Welcome students. ਅੱਜ ਅਸੀਂ ਗੱਲ ਕਰਾਂਗੇ ਸੋਸ਼ਲ ਸਟੱਡੀਜ਼ ਦੇ ਲੈਸਨ ਪਲਾਨਸ ਬਾਰੇ। ਖਾਸ ਤੌਰ ਤੇ ਇਸ ਦੇ ਜਿਹੜੇ ਡਿਸਕਸ਼ਨ ਲੈਸਨ ਪਲਾਨਸ ਨੇ ਸੋਸ਼ਲ ਸਟੱਡੀ ਦੇ, ਇਫੈਕਟਿਵਲੀ ਤੁਸੀਂ ਕਿਵੇਂ ਬਣਾ ਸਕਦੇ ਹੋ। ਬਹੁਤ ਵਧੀਆ ਢੰਗ ਨਾਲ ਜਿਹੜੀ ਫਾਈਲ ਆ, ਇਹ ਬਣਾਈ ਹੋਈ ਹੈ ਬੱਚੇ ਨੇ। ਤਾਂ ਇਸ ਤੋਂ ਤੁਸੀਂ ਦੇਖ ਕੇ ਥੋੜਾ ਆਈਡੀਆ ਲੈ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਸਾਨੂੰ ਜਿਹੜੇ ਇਹ ਲੈਸਨ ਪਲਾਨ ਨੇ ਬਣਾਉਣੇ ਚਾਹੀਦੇ ਨੇ। ਸਾਰੀਆਂ ਫਾਰਮੈਲਿਟੀਜ਼ ਸਾਰੇ ਲੈਸਨਾਂ ਦੀਆਂ ਤੁਹਾਨੂੰ ਪਤਾ ਹੀ ਨੇ ਕਿਵੇਂ ਜਿਹੜੀਆਂ ਨੇ ਤੁਸੀਂ ਉੱਪਰ ਲਿਖਣਾ ਹੈ। ਤਾਂ ਉਹ ਹੈਡਿੰਗਸ ਲਿਖਣ ਤੋਂ ਬਾਅਦ ਸਾਡਾ ਟੌਪਿਕ ਆ ਜਿਹਦੇ ਬਾਰੇ ਅਸੀਂ ਇਹ ਲੈਸਨ ਪਲਾਨ ਕਰਾਂਗੇ, ਕੁਦਰਤੀ ਸਾਧਨ। ਸੱਤਵੀਂ ਕਲਾਸ ਦੀ ਫਾਈਲ ਆ। ਸੱਤਵੀਂ ਕਲਾਸ ਨਾਲ ਸੰਬੰਧਿਤ ਆ ਜਿਹੜਾ ਲੈਸਨ ਪਲਾਨ ਕੁਦਰਤੀ ਸਾਧਨ, ਉਹ ਕਿਵੇਂ ਲਿਖਣਾ। ਸੋ ਜਿਹੜੀ ਜਨਰਲ ਏਡਸ ਲਿਖਣੀਆਂ ਨੇ ਪਹਿਲਾਂ, ਸਪੈਸੀਫਿਕ ਏਡਸ ਤੇ aims, specific aims, general aims, ਦੋਨੇ ਦੋ ਕੈਟਾਗਰੀ ਦੇ ਵਿੱਚ ਏਮਸ ਹੋਣਗੇ। ਤਾਂ ਇਸ ਤਰ੍ਹਾਂ ਨਾਲ ਇਹ ਤੁਸੀਂ ਲਿਖਣੇ ਨੇ, ਜਿਵੇਂ ਹੋਰ ਲੈਸਨਾਂ ਦੇ ਵਿੱਚ ਲਿਖਦੇ ਹੋ, ਸੇਮ ਡਿਸਕਸ਼ਨ ਲੈਸਨ ਦੇ ਵਿੱਚ ਵੀ ਲਿਖਣੇ ਨੇ। ਇਸ ਤੋਂ ਬਾਅਦ ਸਾਡੀ ਆ ਜਾਂਦੀ ਹੈ ਪ੍ਰੀਵੀਅਸ ਨੌਲੇਜ ਟੈਸਟਿੰਗ। ਤਾਂ ਇਸ ਲੈਸਨ ਦੇ ਵਿੱਚ ਜਿਹੜੀ ਪ੍ਰੀਵੀਅਸ ਨੌਲੇਜ ਆ, ਉਸ ਨੂੰ ਅਸੀਂ ਪੰਜ ਕੁਐਸਚਨਾਂ ਦੇ ਨਾਲ ਜਿਹੜਾ ਏ ਉਹ ਡਿਸਕਸ ਕਰਾਂਗੇ, ਪ੍ਰੀਵੀਅਸ ਨੌਲੇਜ ਨੂੰ ਟੈਸਟ ਕਰਾਂਗੇ ਬੱਚਿਆਂ ਦੀ ਨੂੰ। ਤਾਂ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਇਨੀਸ਼ੀਅਲ ਜਿਹੜਾ ਬੇਸਿਕ ਜੇ ਕੁਐਸਚਨ ਨੇ ਉਹ ਪੁੱਛ ਕੇ, ਉਸ ਤੋਂ ਬਾਅਦ ਅੱਗੇ ਜਿਵੇਂ ਕਹਿੰਦੇ ਹਾਂ ਅਸੀਂ ਸਿੰਪਲ ਟੂ ਕੰਪਲੈਕਸ, ਸਧਾਰਨ ਤੋਂ ਔਖੇ ਵੱਲ ਨੂੰ ਵੱਧਦੇ ਜਾਣਾ ਏ। ਤੇ ਲਾਸਟ ਦੇ ਉੱਤੇ ਜਿਹੜਾ ਇਹ ਬੱਚੇ ਆਨਸਰ ਨਹੀਂ ਦੇ ਸਕਦੇ ਤਾਂ ਅਸੰਤੋਖਜਨਕ ਉੱਤਰ। ਤਾਂ ਇਸ ਤਰ੍ਹਾਂ ਨਾਲ ਅਸੀਂ ਜਿਹੜਾ ਏ ਉਹ ਪੀਕੇ ਟੈਸਟਿੰਗ ਕਰ ਸਕਦੇ ਹਾਂ। ਅੱਗੇ ਗੱਲ ਆਉਂਦੀ ਹੈ ਕਿ ਇਸ ਦਾ ਲੈਸਨ ਪਲਾਨ ਕਿਵੇਂ ਬਣੂਗਾ। ਅਨਾਉਂਸਮੈਂਟ ਟੌਪਿਕ ਦੀ ਕਰਨ ਤੋਂ ਬਾਅਦ ਆਮ ਲੈਸਨਾਂ ਦੀ ਤਰ੍ਹਾਂ ਹੀ ਇਹ ਲੈਸਨਾਂ ਦੇ ਜਿਹੜੇ ਪਲਾਨ ਨੇ ਉਹ ਹੁੰਦੇ ਨੇ, ਪਰ ਥੋੜਾ ਜਿਹਾ ਫਰਕ ਹੁੰਦਾ ਕਿ ਇਹ ਵੱਡੇ ਹੁੰਦੇ ਨੇ। ਇਹ ਲੈਸਨ ਪਲਾਨ ਕੀ ਨੇ? ਵੱਡੇ ਨੇ, ਡਿਟੇਲ ਜ਼ਿਆਦਾ ਹੁੰਦੀ ਹੈ ਇਹਨਾਂ ਦੇ ਵਿੱਚ, ਐਕਸਪਲੇਨੇਸ਼ਨ ਹੈ ਜਿਹੜੀ ਉਹ ਜ਼ਿਆਦਾ ਹੁੰਦੀ ਆ ਤੇ ਨਾਲੋਂ ਨਾਲ ਜਿਹੜਾ ਬੋਰਡ ਦਾ ਕੰਮ ਆ ਉਹ ਵੀ ਕਰਦੇ ਜਾਣਾ ਏ। ਇਹਨਾਂ ਲੈਸਨਸ ਦੀ ਇੱਕ ਖਾਸੀਅਤ ਹੁੰਦੀ ਆ ਕਿ ਇਹਨਾਂ ਦੇ ਵਿੱਚ ਟੀਚਿੰਗ ਏਡ ਸਪੈਸ਼ਲ ਵਰਤੀ ਹੋਈ ਹੁੰਦੀ ਆ। ਜਿਵੇਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਹੱਥ ਨਾਲ ਬਣਾਇਆ ਹੋਇਆ ਚਾਰਟ ਆ ਜਿਹੜਾ, ਟੀਚਿੰਗ ਏਡ ਜਿਸ ਤਰ੍ਹਾਂ ਦੀ ਪ੍ਰਯੋਗ 'ਚ ਲਿਆਂਦੀ ਜਾਂਦੀ ਆ, ਉਸੇ ਤਰ੍ਹਾਂ ਦੀ ਇੱਥੇ ਸ਼ਾਰਟ 'ਚ ਲਗਾਉਣੀ ਆ। ਜਿਵੇਂ ਇੱਥੇ ਤੁਸੀਂ ਦੇਖ ਸਕਦੇ ਹੋ, ਕਿੰਨੀ ਕ੍ਰੀਏਟੀਵਿਟੀ ਨਾਲ ਇਹ ਜਿਹੜਾ ਚਾਰਟ ਆ, ਭੂਮੀ ਦੀ ਵਰਤੋਂ ਕਿਹੜੇ ਹਿੱਸੇ 'ਚ ਕਿੰਨੀ ਆ, ਉਹ ਬਣਾਇਆ ਹੋਇਆ ਏ। ਇਸੇ ਤਰ੍ਹਾਂ ਤੁਸੀਂ ਕ੍ਰੀਏਟੀਵਿਟੀ ਨਾਲ ਜਿਹੜਾ ਇਹ ਇਫੈਕਟਿਵ ਲੈਸਨ ਪਲਾਨ ਬਣਾ ਸਕਦੇ ਹੋ, ਬਿਲਕੁਲ ਪਰਫੈਕਟ। ਇਸ ਤੋਂ ਬਾਅਦ ਮਿੱਟੀ ਦੀਆਂ ਕਿਸਮਾਂ ਦਾ ਦੇਖੋ ਕਿਸ ਢੰਗ ਨਾਲ ਜਿਹੜਾ ਇਹ ਬੱਚੇ ਨੇ ਸਹੀ ਬਿਲਕੁਲ ਪ੍ਰੋਪਰ ਕਟਿੰਗ ਵਗੈਰਾ ਕਰਕੇ ਸਫਾਈ ਨਾਲ ਬਣਾਇਆ ਹੋਇਆ। ਤਾਂ ਇਸ ਤਰ੍ਹਾਂ ਦੇ ਲੈਸਨ ਪਲਾਨ ਜਿਹੜੇ ਨੇ ਇਫੈਕਟਿਵ ਹੁੰਦੇ ਨੇ ਅਤੇ ਤੁਹਾਨੂੰ ਮਾਰਕਸ ਨੇ ਜਿਹੜੇ ਵੱਧ ਮਿਲਦੇ ਨੇ ਇਹਨਾਂ ਦੇ। ਇਸ ਤੋਂ ਬਾਅਦ ਅੱਗੇ ਕੰਟੀਨਿਊ ਹੁੰਦਾ ਏ ਸੈਕਸ਼ਨਲ ਰੀਕੈਪਚੁਲੇਸ਼ਨ, ਬਿਲਕੁਲ ਪ੍ਰੋਪਰ ਢੰਗ ਨਾਲ ਕਾਲਮ ਵਗੈਰਾ ਨੇ ਜਿਹੜੇ ਸਾਰੇ। ਤੁਸੀਂ ਵੀ ਇੰਨੀ ਸਫਾਈ ਨਾਲ ਜਿਹੜਾ ਇਹ ਲੈਸਨ ਪਲਾਨ ਡਿਸਕਸ਼ਨ ਦਾ ਬਣਾਉਣਾ ਹੈ। ਹਰ ਇੱਕ ਪੇਜ ਦੇ ਉੱਤੇ ਜਿਹੜੀ ਕ੍ਰੀਏਟੀਵਿਟੀ ਆ ਉਹ ਸ਼ੋਅ ਹੋ ਰਹੀ ਹੈ ਸਾਨੂੰ। ਨੈਕਸਟ ਪੇਜ ਹੈ ਇਹ ਇਸੇ ਲੈਸਨ ਦਾ। ਇਹਦੇ ਵਿੱਚ ਵੀ ਜਿਹੜੇ ਚਾਰਟ ਬਣੇ ਹੋਏ ਨੇ ਕੁਦਰਤੀ ਬਨਸਪਤੀ, ਦੇਖੋ ਇਸ ਤਰ੍ਹਾਂ ਨਾਲ ਇਹਨੂੰ ਉਠਾ ਉਠਾ ਕੇ ਜਿਹੜੀਆਂ ਪਿਕਚਰਸ ਨੇ ਉਹ ਲਗਾਈਆਂ ਹੋਈਆਂ ਨੇ। ਤਾਂ ਇਸ ਤਰ੍ਹਾਂ ਨਾਲ ਅਸੀਂ ਪ੍ਰੋਪਰ ਢੰਗ ਨਾਲ ਇਹ ਸਾਰੀ ਜਿਹੜੀ ਕੁਦਰਤੀ ਬਨਸਪਤੀ ਹੈ ਇਹਨੂੰ ਦੇਖ ਸਕਦੇ ਹਾਂ। ਦੇਖੋ, ਤਾਂ ਇਹ ਸਾਰਾ ਪ੍ਰੋਪਰ ਢੰਗ ਨਾਲ ਜਿਹੜਾ ਇਹ ਬਣਿਆ ਹੋਇਆ। ਇਸ ਤਰ੍ਹਾਂ ਨਾਲ ਤੁਸੀਂ ਇਹ ਚੀਜ਼ ਬਣਾ ਸਕਦੇ ਹੋ। ਇਸ ਤੋਂ ਬਾਅਦ ਅਗਲਾ ਪੇਜ ਆ ਇਸ ਦਾ ਸਾਡਾ। ਇਹਦੇ ਵਿੱਚ ਜੰਗਲੀ ਜੀਵ, ਜੰਗਲੀ ਜੀਵਾਂ ਬਾਰੇ ਦੱਸਿਆ ਹੋਇਆ ਏ। ਬੋਰਡ ਦੀ ਵਰਤੋਂ ਵੀ ਕੀਤੀ ਹੋਈ ਹੈ ਅਤੇ ਚਾਰਟ ਆ ਜਿਹੜਾ ਉਹ ਵੀ ਸਪੈਸ਼ਲ ਢੰਗ ਨਾਲ ਇੱਥੇ ਲਗਾਇਆ ਹੋਇਆ ਏ। ਜਿਹੜਾ ਇਹ ਚਾਰਟ ਆ, ਹੁਣ ਅਸੀਂ ਇੱਕ ਵਾਰੀ ਇਹਨੂੰ ਵੀ ਖੋਲ੍ਹ ਕੇ ਦੇਖਦੇ ਹਾਂ। ਦੇਖੋ, ਜੰਗਲੀ ਜੀਵ ਬਾਰੇ ਜਿੰਨਾ ਵੀ ਮੈਕਸੀਮਮ ਵਧੀਆ ਢੰਗ ਨਾਲ ਦੱਸਿਆ ਜਾ ਸਕਦਾ ਸੀ ਤਾਂ ਉਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਆ। ਇਸੇ ਤਰ੍ਹਾਂ ਇਹਦੀ ਬੋਰਡ ਦੀ ਜਿਹੜੀ ਵਰਤੋਂ ਇਹਦੇ ਪੈਰਲਲ ਕੀਤੀ ਗਈ ਹੈ। ਤਾਂ ਤੁਸੀਂ ਇਸੇ ਤਰੀਕੇ ਨਾਲ ਲੈਸਨ ਪਲਾਨ ਨੇ ਜਿਹੜੇ ਉਹ ਡਿਸਕਸ਼ਨ ਖਾਸ ਤੌਰ 'ਤੇ ਬਣਾਉਣੇ ਨੇ, ਕਿਉਂਕਿ ਹਰੇਕ ਲੈਸਨ 'ਚ ਤਾਂ ਚਲੋ ਇੰਨੀ ਕ੍ਰੀਏਟੀਵਿਟੀ ਤੁਸੀਂ ਨਹੀਂ ਕਰ ਸਕਦੇ, ਪਰ ਫਿਰ ਵੀ ਡਿਸਕਸ਼ਨ ਲੈਸਨ ਨੇ ਜਿਹੜੇ ਉਹ ਜ਼ਰੂਰ ਵਧੀਆ ਢੰਗ ਨਾਲ ਬਣਾ ਸਕਦੇ ਹੋ। ਇਸ ਤੋਂ ਬਾਅਦ ਫਾਈਨਲ ਰੀਕੈਪਚੁਲੇਸ਼ਨ ਅਤੇ ਹੋਮਵਰਕ। ਇਹ ਸੀਗਾ ਸਾਡਾ ਲੈਸਨ ਕੁਦਰਤੀ ਸਾਧਨ। ਕੁਦਰਤੀ ਸਾਧਨਾਂ ਦੇ ਵਿੱਚ ਜਿਹੜੇ ਇਹ ਸਾਧਨ ਨੇ, ਭੂਮੀ ਸਾਧਨ, ਮਿੱਟੀ ਸਾਧਨ, ਪਾਣੀ ਸਾਧਨ, ਕੁਦਰਤੀ ਬਨਸਪਤੀ ਆ ਗਈ, ਜੰਗਲੀ ਜੀਵ ਅਤੇ ਖਣਿਜ ਪਦਾਰਥ, ਇਹ ਸਾਰਿਆਂ ਦੇ ਤੁਸੀਂ ਅਲੱਗ-ਅਲੱਗ ਤਰੀਕੇ ਨਾਲ ਚਾਰਟ ਬਣਾ ਕੇ ਆ ਜਿਹੜਾ ਉਹ ਤੁਸੀਂ ਦਿਖਾ ਸਕਦੇ ਹੋ। ਅਤੇ ਇਸੇ ਤਰ੍ਹਾਂ ਇਸ ਸਟੂਡੈਂਟ ਨੇ ਕੀਤਾ ਹੋਇਆ ਹੈ ਅਤੇ ਹਰੇਕ ਪੋਰਸ਼ਨ ਨੂੰ ਸਹੀ ਢੰਗ ਨਾਲ ਡਿਵਾਈਡ ਕਰਕੇ ਸਹੀ ਢੰਗ ਨਾਲ ਐਕਸਪਲੇਨ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡਾ ਲੈਸਨ ਪਲਾਨ ਆ ਕਾਫੀ ਵੱਡਾ ਬਣ ਜਾਊਗਾ। ਅਤੇ ਇਹ ਤੁਸੀਂ ਫਾਈਨਲ ਡਿਸਕਸ਼ਨ ਵਾਸਤੇ ਵੀ ਲੈ ਸਕਦੇ ਹੋ ਅਤੇ ਜਿਹੜੇ ਤੁਸੀਂ ਪ੍ਰੈਕਟਿਸ ਦੇ ਵਿੱਚ ਡਿਸਕਸ਼ਨ ਕਰ ਰਹੇ ਹੋ, ਉਹਦੇ ਵਿੱਚ ਵੀ ਲੈ ਸਕਦੇ ਹੋ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮੇਰਾ ਜਿਹੜਾ ਮਕਸਦ ਸੀਗਾ ਤੁਹਾਨੂੰ ਵਧੀਆ ਢੰਗ ਨਾਲ ਕਿਵੇਂ ਲੈਸਨ ਪਲਾਨ ਤਿਆਰ ਕਰੀਏ, ਡਿਸਕਸ਼ਨ, ਉਹ ਦੱਸਣ ਦਾ ਸੀ। ਤਾਂ ਉਮੀਦ ਕਰਦੀ ਹਾਂ ਕਿ ਤੁਸੀਂ ਇਸ ਤੋਂ ਫਾਇਦਾ ਲਓਗੇ ਅਤੇ ਇਸੇ ਢੰਗ ਨਾਲ ਲੈਸਨ ਪਲਾਨ ਆ ਜਿਹੜੇ ਉਹ ਬਣਾਓਗੇ। ਓਕੇ।